ਮੈਂ ਕਿਹਾ ਤੁਸੀਂ ਰੋਜ਼ ਮੈਨੂੰ ਸਵਾਲਾਂ ਦੇ ਜਵਾਬ ਪੁੱਛਦੇ ਹੋ ਨਾ, ਅੱਜ ਮੈਂ ਪੂਰੀ ਤਿਆਰੀ ਕਰਕੇ ਆਈ ਆ। ਅੱਜ ਪੁੱਛੋ ਜਿਹੜਾ ਸਵਾਲ ਪੁੱਛਣਾ ਵਾ, ਅੱਜ ਤੁਹਾਨੂੰ ਮੈਂ ਦਵਾਂ ਜਵਾਬ ਉਹਦਾ।
ਉਹ ਅੱਗੇ ਰਿਮੋਟ ਨਹੀਂ ਚੱਲਣ ਡਿਆ, ਅੱਜ ਮੇਰੇ ਕੋਲ ਕੋਈ ਸਵਾਲ ਸਵੂਲ ਨਹੀਂ ਹੈਗਾ। ਮੈਨੂੰ ਪਹਿਲਾਂ ਰਿਮੋਟ ਠੀਕ ਕਰ ਲਾਂਗੇ, ਬਾਅਦ ਚ ਵੇਖਾਂਗੇ ਸਵਾਲਾਂ ਨੂੰ।
ਡਰ ਗਏ ਹੋ? ਡਰ ਗਏ ਹੋ ਨਾ? ਪੁੱਛੋ, ਪੁੱਛੋ, ਸਵਾਲ ਪੁੱਛੋ, ਤੁਹਾਡੇ ਆਨਸਰ ਦਵਾਂ ਅੱਜ ਮੈਂ।
ਪੁੱਛਾਂ ਫਿਰ ਮੈਂ?
ਪੁੱਛੋ। ਜੇ ਮੈਂ ਜਿੱਤ ਗਈ ਤੇ ਜਿਹੜਾ ਕੱਲ 2500 ਵਾਲਾ ਸੂਟ ਵੇਖਿਆ ਸੀ ਨਾ ਬਾਜ਼ਾਰ 'ਚ, ਉਹ ਲੈ ਕੇ ਦੇਣਾ ਪੈਣਾ ਜੇ।
ਪੁੱਛਾਂ ਫਿਰ ਸਵਾਲ?
ਪੁੱਛੋ, ਪੁੱਛੋ, ਛੇਤੀ ਪੁੱਛੋ।
ਮੰਨ ਲੈ ਦਸੂਹੇ ਤੋਂ ਬੱਸ ਜਾਂਦੀ ਹੈ ਜਲੰਧਰ।
ਹਾਂ।
ਤੇ ਜਾਣ ਲੱਗਿਆਂ ਲੱਗਦੇ ਆ ਉਹਨੂੰ 60 ਮਿੰਟ।
ਅੱਛਾ।
ਦਸੂਹੇ ਤੋਂ ਜਲੰਧਰ ਬੱਸ ਜਾਂਦੀ ਆ ਤੇ 60 ਮਿੰਟ ਲੱਗਦੇ ਉਹਨੂੰ ਜਾਣ ਲੱਗਿਆਂ। ਤੇ ਵਾਪਸ ਆਂਦੀ ਹੈ 1 ਘੰਟੇ 'ਚ। ਇਹ ਕਿੱਦਾਂ?
ਸਵਾਰੀਆਂ ਜ਼ਿਆਦਾ ਹੋਣਗੀਆਂ ਵਿੱਚ, ਹੌਲੀ ਹੌਲੀ ਆਉਂਦੀ ਹੋਊਗੀ, ਰਾਹ 'ਚ ਤੇਲ ਪਵਾਉਣ ਲੱਗ ਪਈ ਹੋਊਗੀ, ਡਰਾਈਵਰ ਹੌਲੀ ਚਲਾਉਣ ਡਿਆ ਹੋਏਗਾ ਬੱਸ।
ਦੋ।
ਕਿਉਂ?
ਦੋ ਜਵਾਬ ਦੋ।
ਤੇ ਰਾਹ 'ਚ ਟ੍ਰੈਫਿਕ ਹੋਊਗੀ।
ਜਾਮ ਡੇਲੀ ਡੇਲੀ ਨਹੀਂ ਲੱਗਦੇ। ਕਿਸ਼ਨਗੜ੍ਹ ਇੱਕ ਦੋ ਦਿਨ ਜਾਮ ਲੱਗਾ ਸੀ, ਹੁਣ ਨਹੀਂ ਲੱਗਦਾ ਜਾਮ, ਹੁਣ ਬੱਸ ਸ਼ੂਕਦੀ ਆਉਂਦੀ ਹੈ।
ਤੇ ਸਵਾਰੀਆਂ ਜ਼ਿਆਦਾ ਹੋਣਗੀਆਂ ਵਿੱਚ, ਬੱਸ ਭਰੀ ਜ਼ਿਆਦਾ ਹੋਊਗੀ।
ਜ਼ਿਆਦਾ ਸਵਾਰੀਆਂ ਦੇ ਨਾਲ ਕਿਹੜੀ ਉਹਦੀ ਸਪੀਡ ਘਟ ਜਾਣੀ ਆ?
ਤੇਲ ਪਵਾਉਣ ਤੇ ਟਾਈਮ ਲੱਗ ਗਿਆ ਹੋਊ।
ਬੜਾ ਜੀ ਮੈਨੂੰ ਸਵਾਲ ਪੁੱਛੋ, ਸਵਾਲ ਪੁੱਛੋ। ਤੈਨੂੰ ਇੰਨਾ ਨਹੀਂ ਪਤਾ ਵੀ 60 ਮਿੰਟ ਤੇ 1 ਘੰਟਾ ਦੋਵੇਂ ਸੇਮ ਹੁੰਦੇ? ਉਦਾਂ ਜੀ ਮੈਂ ਜੀ ਪੂਰੀ ਤਿਆਰੀ ਕਰਕੇ ਆਈ ਆ ਜੀ ਮੈਂ। ਕਿਤੇ ਮੇਰਾ ਵਿਚੋਲਾ ਖਾ ਗਿਆ ਨਾ, ਮੈਂ ਉਹਨੂੰ ਦੱਸਣਾ ਉਦੋਂ।
ਕੀ ਵਿਚੋਲਾ ਵਿਚੋਲਾ ਲਈ ਰੱਖਦਾ ਤੂੰ?